ਦੋਸਤਾਂ ਦਾ ਸਾਥ ਹੋਵੇ, ਨਾਲ ਤੁਹਾਡੇ ਕੋਲ ਸ਼ਰਾਬ ਹੋਵੇ, ਡੀਜੇ ਲੱਗਿਆ ਹੋਵੇ, ਰੋਕਣ ਟੋਕਣ ਵਾਲਾ ਕੋਈ ਨਾ ਹੋਵੇ, ਤਾਂ ਬੰਦੇ ਨੂੰ ਲੱਗਦਾ ਵੀ ਇਹ ਸਾਰਾ ਜਹਾਨ ਜਿਹੜਾ ਆਪਣਾ ਹੀ ਆ। ਪੁਲਿਸ ਵੀ ਆਪਣੀ ਆ, ਪ੍ਰਸ਼ਾਸਨ ਵੀ ਆਪਣਾ, ਜਿੰਨਾ ਮਰਜ਼ੀ ਰੌਲਾ ਪਾਈ ਜਾਈਏ ਇੱਥੇ ਕਿਸੇ ਨੇ ਰੋਕਣਾ ਹੀ ਕੋਈ ਨਹੀਂ, ਕਿਉਂਕਿ ਅਸੀਂ ਇਕੱਠੇ ਹੋਏ ਆ, ਮਜ਼ਾ ਲੈ ਰਹੇ ਆ, ਨਜ਼ਾਰਾ ਲੈ ਰਹੇ ਆ। ਪਰ ਜਦੋਂ ਅਜਿਹੇ ਨਜ਼ਾਰੇ ਨੌਜਵਾਨ ਲੈ ਰਹੇ ਹੁੰਦੇ ਆ, ਆਨੰਦ ਮਾਣ ਰਹੇ ਹੁੰਦੇ ਆ ਉਸ ਸਮੇਂ ਦਾ, ਤਾਂ ਇਹ ਭੁੱਲ ਜਾਂਦੇ ਆ ਵੀ ਆਸ-ਪਾਸ ਦੇ ਲੋਕ ਜਿਹੜੇ ਆ ਉਹ ਇਹਨਾਂ ਦੇ ਇਸ ਖੌਰੂ ਪਾਉਣ ਤੋਂ, ਇਹਨਾਂ ਦੇ ਉੱਚੀ ਆਵਾਜ਼ ਦੇ ਵਿੱਚ ਗਾਣੇ ਲਗਾਉਣ ਤੋਂ, ਇਹਨਾਂ ਦੇ ਰੌਲਾ ਪਾਉਣ ਤੋਂ ਲੋਕ ਜਿਹੜੇ ਆ ਡਿਸਟਰਬ ਹੋ ਰਹੇ ਆ। ਪ੍ਰਸ਼ਾਸਨ ਵੱਲੋਂ ਡੀਜੇ ਲਗਾਉਣ ਵਾਸਤੇ ਟਾਈਮ ਵੀ ਦਿੱਤਾ ਗਿਆ, ਰਾਤ ਦੇ 11 ਜਾਂ ਕਈ ਸੂਬਿਆਂ ਦੇ ਵਿੱਚ 12 ਵਜੇ ਤੱਕ ਦਾ ਟਾਈਮ ਹੈ। ਪਰ ਜਦੋਂ ਅਸੀਂ ਇਹ ਸਮੇਂ ਸੀਮਾ ਲੰਘ ਜਾਂਦੇ ਹਾਂ, ਉਲੰਘਣਾ ਕਰਦੇ ਹਾਂ, ਤਾਂ ਫਿਰ ਉੱਥੇ ਜਿਹੜਾ ਪੁਲਿਸ ਦਾ ਆਉਣਾ, ਪ੍ਰਸ਼ਾਸਨ ਦਾ ਆਉਣਾ ਸੁਭਾਵਿਕ ਹੋ ਜਾਂਦਾ, ਕਿਉਂਕਿ ਲੋਕ ਜਿਹੜੇ ਆ ਫਿਰ ਉਹ ਪੁਲਿਸ ਨੂੰ ਫੋਨ ਕਰ ਦਿੰਦੇ ਆ ਵੀ ਸਾਡੇ ਏਰੀਏ ਦੇ ਵਿੱਚ ਡੀਜੇ ਵੱਜ ਰਿਹਾ, ਸਾਡੇ ਏਰੀਏ ਦੇ ਵਿੱਚ ਮੁੰਡੇ ਜਿਹੜੇ ਆ ਉਹ ਰੌਲਾ ਪਾ ਰਹੇ ਆ, ਕਿਰਪਾ ਕਰਕੇ ਇਹਨਾਂ ਨੂੰ ਹਟਾਓ, ਇਹਨਾਂ ਤੇ ਕਾਬੂ ਪਾਓ, ਤਾਂ ਜੋ ਅਸੀਂ ਚੈਨ ਦੀ ਜਿਹੜੀ ਨੀਂਦ ਇਹ ਸੌਂ ਸਕੀਏ। ਮਾਮਲਾ ਫਰੀਦਾਬਾਦ ਦੇ ਸੈਕਟਰ 86 ਤੋਂ ਸਾਹਮਣੇ ਆਇਆ, ਜਿੱਥੇ ਇੱਕ ਜਗ੍ਹਾ ਦੇ ਵਿੱਚ ਰਾਇਲ ਸਵੀਮਿੰਗ ਪੂਲ ਬਣਿਆ ਹੋਇਆ। 10-15 ਮੁੰਡੇ ਉੱਥੇ ਇਕੱਠੇ ਹੋਏ ਸੀ, ਡੀਜੇ ਉਹਨਾਂ ਨੇ ਉੱਥੇ ਬੁਲਾ ਲਿਆ, ਸ਼ਰਾਬ ਦਾ ਦੌਰ ਚੱਲ ਰਿਹਾ ਸੀਗਾ। ਨਹਾਉਂਦਿਆਂ ਨੂੰ, ਹੱਸਦੇ ਖੇਡਦਿਆਂ ਨੂੰ ਪਤਾ ਹੀ ਨਹੀਂ ਲੱਗਾ ਵੀ ਕਿਹੜੇ ਵੇਲੇ ਰਾਤ ਦੇ 12:30 ਵੱਜ ਗਏ। ਆਸ-ਪਾਸ ਰਿਹਾਇਸ਼ੀ ਇਲਾਕਾ, ਲੋਕਾਂ ਨੇ ਥੱਕ ਹਾਰ ਕੇ ਜਿਹੜਾ ਫਿਰ ਪੁਲਿਸ ਨੂੰ ਫੋਨ ਕੀਤਾ ਵੀ ਸਾਡੇ ਏਰੀਆ ਦੇ ਵਿੱਚ ਨੌਜਵਾਨ ਜਿਹੜੇ ਆ ਇਹ ਹੱਲਾ ਕਰ ਰਹੇ ਆ, ਬਹੁਤ ਉੱਚੀ ਆਵਾਜ਼ ਦੇ ਵਿੱਚ ਗਾਣੇ ਲਗਾ ਰਹੇ ਆ, ਬੱਚਿਆਂ ਦੇ ਪੇਪਰ ਵੀ ਚੱਲ ਰਹੇ ਆ ਕਈਆਂ ਦੇ, ਕਈਆਂ ਨੇ ਐਂਟਰੈਂਸ ਐਗਜ਼ਾਮ ਦੀ ਜਿਹੜੀ ਤਿਆਰੀ ਕਰਨੀ ਆ, ਕਈਆਂ ਨੇ ਸਵੇਰੇ ਕੰਮ ਤੇ ਜਾਣਾ, ਸੋ ਸਭ ਨੂੰ ਆਪੋ ਆਪਣਾ ਕੰਮ ਦਿਨ ਚੜ੍ਹਦੇ ਹੁੰਦਾ। ਪਰ ਇਸ ਦੌਰਾਨ ਜਦੋਂ ਉੱਥੇ ਪੁਲਿਸ ਪਹੁੰਚਦੀ ਆ ਤਾਂ ਇੱਥੇ ਮਾਹੌਲ ਹੋਰ ਹੀ ਕੁਝ ਬਣ ਜਾਂਦਾ। ਜਦੋਂ ਪੁਲਿਸ ਇਹਨਾਂ ਨੌਜਵਾਨਾਂ ਨੂੰ ਕਹਿੰਦੀ ਹੈ ਵੀ ਭਾਈ ਤੁਸੀਂ ਟਾਈਮ ਦੇਖੋ, ਹੁਣ ਤੁਸੀਂ ਆਪਣਾ ਇਹ ਡੀਜੇ ਜਿਹੜਾ ਇਹਨੂੰ ਬੰਦ ਕਰ ਦਿਓ, ਕੋਈ ਗੱਲ ਨਹੀਂ ਜੇ ਤੁਸੀਂ ਉਲੰਘਣਾ ਕਰ ਲਈ ਸਮੇਂ ਦੀ, ਹੁਣ ਤੁਸੀਂ ਆਪੋ ਆਪਣੇ ਘਰ ਹੀ ਚੱਲੋ। ਪਰ ਇਹ ਨੌਜਵਾਨ ਜਿਹੜੇ ਨਸ਼ੇ ਦੇ ਵਿੱਚ ਟੱਲੀ ਸੀ, ਇਹਨਾਂ ਨੂੰ ਲੱਗਾ ਵੀ ਪੁਲਿਸ ਨੇ ਪਿਆਰ ਨਾਲ ਹੀ ਕਿਹਾ, ਏਡੀ ਕਿਹੜੀ ਵੱਡੀ ਗੱਲ ਹੈ, ਇਹਨਾਂ ਨੇ ਕਿਹੜਾ ਸਾਡੇ ਨਾਲ ਕੋਈ ਜ਼ੋਰ ਜ਼ਬਰਦਸਤੀ ਕੀਤੀ ਆ, ਇਹ ਕਿਹੜਾ ਸਾਨੂੰ ਫੜ ਕੇ ਥਾਣੇ ਲਿਜਾਣ ਲੱਗੇ ਆ। ਇਹ ਸਾਰੇ ਨੌਜਵਾਨ ਜਿਹੜੇ ਆ ਫਿਰ ਹਮਲਾਵਰ ਹੋ ਜਾਂਦੇ ਆ। ਤੁਸੀਂ ਵੀਡੀਓ ਦੇਖ ਸਕਦੇ ਹੋ ਸਕਰੀਨ ਦੇ ਉੱਤੇ ਕਿ ਕਿੱਦਾਂ ਇਹ ਨੌਜਵਾਨ ਜਿਹੜੇ ਆ ਬਜਾਏ ਕਿ ਉਹਨਾਂ ਦਾ ਆਖਾ ਮੰਨਦੇ, ਪ੍ਰਸ਼ਾਸਨ ਦਾ, ਪੁਲਿਸ ਦਾ ਕਹਿਣਾ ਮੰਨਦੇ, ਟਾਈਮ ਜਿਹੜਾ 12:30 ਦਾ ਰਾਤ ਦਾ ਹੋ ਚੁੱਕਾ ਸੀ, ਇਹ ਉਲਟਾ ਉਹਨਾਂ ਉੱਤੇ ਹਮਲਾ ਕਰ ਦਿੰਦੇ ਆ, ਉਹਨਾਂ ਦੇ ਨਾਲ ਮਾਰ ਕੁਟਾਈ ਕਰਨ ਲੱਗ ਪੈਂਦੇ ਆ। ਫੇਰ ਕੀ ਸੀ, ਫੇਰ ਪੁਲਿਸ ਜਿਹੜੀ ਆ ਉਹਨਾਂ ਨੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ। ਜਦੋਂ ਗ੍ਰਿਫਤਾਰ ਕਰ ਲਿਆ ਤਾਂ ਬਾਅਦ ਚੋਂ ਇਹ ਨੌਜਵਾਨ ਜਿਹੜੇ ਹੱਥ ਜੋੜਨ ਲੱਗੇ ਵੀ ਸਾਥੋਂ ਤਾਂ ਗਲਤੀ ਹੋ ਗਈ, ਅਸੀਂ ਤਾਂ ਸ਼ਰਾਬ ਪੀਤੀ ਹੋਈ ਸੀ, ਸਾਨੂੰ ਪਤਾ ਹੀ ਨਹੀਂ ਲੱਗਾ, ਸਾਨੂੰ ਤਾਂ ਫਲਾਣੇ ਨੇ ਕਿਹਾ ਸੀ ਵੀ ਕੋਈ ਗੱਲ ਨਹੀਂ, ਥੋੜ੍ਹੀ ਦੇਰ ਹੋਰ ਡੀਜੇ ਵਜਾ ਲੈਣ ਦਿਓ, ਆਪਾਂ ਆਪੇ ਹੀ ਸਾਂਭ ਲਵਾਂਗੇ।
ਹੁਣ ਇਹ ਜਿਹੜੇ 10-15 ਨੌਜਵਾਨ ਜਿਹੜੇ ਆਨੰਦ ਲੈ ਰਹੇ ਸੀ ਇਸ ਪੂਲ ਪਾਰਟੀ ਦਾ, ਜਿੱਥੇ ਸ਼ਰਾਬ ਚੱਲ ਰਹੀ ਸੀਗੀ, ਨਾਲ ਦੀ ਨਾਲ ਇਹ ਗਾਣਿਆਂ ਦੇ ਉੱਤੇ ਨਾਚ ਗਾ ਰਹੇ ਸੀਗੇ, ਭੰਗੜਾ ਪਾ ਰਹੇ ਸੀ, ਆਨੰਦ ਲੈ ਰਹੇ ਸੀਗੇ। ਹੁਣ ਇਹ ਸਾਰੇ ਨੌਜਵਾਨ ਇਸ ਵੇਲੇ ਪੁਲਿਸ ਦੀ ਗ੍ਰਿਫਤ ਦੇ ਵਿੱਚ ਨੇ, ਜਿੱਥੇ ਇਹਨਾਂ ਉੱਤੇ ਮੁਕੱਦਮਾ ਦਰਜ ਕਰ ਲਿਆ ਗਿਆ ਔਰ ਇਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਏਗਾ, ਜਿੱਥੇ ਇਹਨਾਂ ਦਾ ਰਿਮਾਂਡ ਵੀ ਲਿਆ ਜਾਏਗਾ। ਹੁਣ ਇਹਨਾਂ ਵਿੱਚ ਬਹੁਤ ਨੌਜਵਾਨ ਉਹ ਨੇ ਜਿਹੜੇ ਖੁਦ ਕਾਲਜ ਦੇ ਵਿੱਚ ਪੜ੍ਹਦੇ ਆ, ਕੁਝ ਨੌਜਵਾਨ ਉਹ ਨੇ ਜਿਹੜੇ ਨੌਕਰੀਆਂ ਕਰਦੇ ਆ। ਹੁਣ ਇਹਨਾਂ ਨੂੰ ਜਦੋਂ ਇਹਨਾਂ ਦੀ ਸ਼ਰਾਬ ਉਤਰੀ, ਜਦੋਂ ਇਹਨਾਂ ਦਾ ਨਸ਼ਾ ਇਹਨਾਂ ਦੇ ਦਿਮਾਗ ਤੋਂ ਉਤਰਿਆ, ਜਦੋਂ ਇਹਨਾਂ ਦਾ ਫਤੂਰ ਜਿਹੜਾ ਉਹ ਇਹਨਾਂ ਦੇ ਟਿਕਾਣੇ ਤੇ ਆਇਆ, ਤਾਂ ਇਹਨਾਂ ਨੂੰ ਸਮਝ ਆਈ ਕਿ ਅਸੀਂ ਤਾਂ ਗੁਨਾਹ ਕਰ ਲਿਆ, ਅਸੀਂ ਤਾਂ ਜਿਹੜਾ ਪੁਲਿਸ ਤੇ ਹੱਥ ਚੁੱਕ ਕੇ, ਉਹ ਵੀ ਵਰਦੀ ਦੇ ਵਿੱਚ ਪੁਲਿਸ ਜਿਹੜੀ ਆ, ਜਿਹੜੀ ਸਾਨੂੰ ਰੋਕਣ ਵਾਸਤੇ ਆਈ, ਅਸੀਂ ਤਾਂ ਬਹੁਤ ਵੱਡਾ ਜਿਹੜਾ ਜੁਰਮ ਕਰ ਲਿਆ। ਹੁਣ ਇਹਨਾਂ ਨੂੰ ਆਪਣੀ ਗਲਤੀ ਦਾ ਪਛਤਾਵਾ ਤਾਂ ਜ਼ਰੂਰ ਆ, ਪਰ ਵੀਡੀਓ ਜਿਹੜਾ ਇਸ ਵਕਤ ਇਹ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਿਹਾ, ਜਿੱਥੇ ਇਹ ਨੌਜਵਾਨ ਦੇਖੇ ਜਾ ਸਕਦੇ ਆ ਵੀ ਪੁਲਿਸ ਇਹਨਾਂ ਨੂੰ ਹਟਾਉਣ ਦੀ ਕੋਸ਼ਿਸ਼ ਕਰ ਰਹੀ ਆ, ਬਜਾਏ ਇਸ ਦੇ ਕਿ ਇਹ ਪੁਲਿਸ ਦਾ ਕਹਿਣਾ ਮੰਨਣ, ਇਹ ਉਹਨਾਂ ਉੱਤੇ ਹੱਥ ਚੁੱਕ ਰਹੇ ਆ। ਹੁਣ ਇਹਨਾਂ ਨੂੰ ਗਲਤੀ ਦਾ ਜਿਹੜਾ ਅਹਿਸਾਸ ਤਾਂ ਜ਼ਰੂਰ ਹੋ ਰਿਹਾ, ਪਰ ਇਹ ਕਾਨੂੰਨੀ ਲਫੜੇ ਦੇ ਵਿੱਚ ਫਸ ਚੁੱਕੇ ਨੇ। ਸੋ ਜਦੋਂ ਆਪਾਂ ਦੋਸਤਾਂ ਦੇ ਨਾਲ ਬੈਠੇ ਹੁੰਨੇ ਆ, ਆਨੰਦ ਲੈ ਰਹੇ ਹੁੰਨੇ ਆ, ਨਾਚ ਗਾਣਾ ਚੱਲ ਰਿਹਾ ਹੁੰਦਾ, ਸ਼ਰਾਬ ਦਾ ਦੌਰ ਚੱਲ ਰਿਹਾ ਹੁੰਦਾ, ਸਾਨੂੰ ਆਪਣੇ ਇਮੋਸ਼ਨਸ ਦੇ ਉੱਤੇ, ਆਪਣੇ ਜਿਹੜੇ ਜਜ਼ਬਾਤ ਆ, ਇਹਨਾਂ ਤੇ ਕਾਬੂ ਰੱਖਣਾ ਚਾਹੀਦਾ। ਉਸ ਵੇਲੇ ਪੀ ਕੇ ਇਦਾਂ ਲੱਗਦਾ ਵੀ ਕੋਈ ਗੱਲ ਨਹੀਂ, ਸਾਡਾ ਚਾਚਾ, ਤਾਇਆ, ਮਾਮਾ, ਫੁੱਫੜ ਜਿਹੜਾ ਉਹ ਪੁਲਿਸ ਦੇ ਵਿੱਚ ਲੱਗਿਆ ਹੋਇਆ, ਕੋਈ ਗੱਲ ਨਹੀਂ, ਉਹ ਤਾਂ ਡੀਸੀ ਦਫ਼ਤਰ ਲੱਗਿਆ ਹੋਇਆ। ਕਈ ਕਹਿ ਦਿੰਦੇ ਆ ਵੀ ਸਾਡਾ ਤਾਂ ਉਹ ਜਿਹੜਾ ਐਮਐਲਏ ਆ, ਉਹ ਸਾਡਾ ਯਾਰ ਦੋਸਤ ਹੀ ਆ, ਉਹ ਤਾਂ ਸਾਡਾ ਰਿਸ਼ਤੇਦਾਰ ਹੀ ਆ, ਕੋਈ ਚੱਕਰ ਨਹੀਂ, ਤੁਸੀਂ ਵਜਾਓ ਗਾਣੇ, ਕੋਈ ਚੱਕਰ ਨਹੀਂ, ਆਪਾਂ ਦੇਖ ਲਵਾਂਗੇ। ਪਰ ਦਰਅਸਲ ਜਦੋਂ ਪੁਲਿਸ ਆਪਣੀ ਕਾਰਵਾਈ ਤੇ ਉਤਰ ਆਉਂਦੀ ਆ, ਜਦੋਂ ਪੁਲਿਸ ਕਾਨੂੰਨੀ ਕਾਰਵਾਈ ਕਰਦੀ ਆ, ਉਸ ਵਕਤ ਨਾਲ ਕੋਈ ਨਹੀਂ ਖੜਦਾ। ਔਰ ਖਾਸ ਤੌਰ ਤੇ ਉਦੋਂ ਜਦੋਂ ਤੁਹਾਡਾ ਵੀਡੀਓ ਜਿਹੜਾ ਇਹ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਿਹਾ ਹੋਵੇ, ਫਿਰ ਇਹੋ ਜਿਹੇ ਵੀਡੀਓ ਦੇਖ ਕੇ ਇਹਨਾਂ ਦੀ ਪੈਰਵਾਈ ਕਰੇਗਾ ਕੌਣ? ਕਿਹੜਾ ਬੰਦਾ ਕਹੇਗਾ ਕਿ ਭਾਈ ਇਹਨਾਂ ਮੁੰਡਿਆਂ ਕੋਲ ਗਲਤੀ ਹੋ ਗਈ, ਇਹਨਾਂ ਨੂੰ ਜਾ ਲੈਣ ਦਿਓ, ਅਗਾਂਹ ਤੋਂ ਨਹੀਂ ਕਰਦੇ? ਵੀਡੀਓ ਦੇ ਵਿੱਚ ਇਹ ਸ਼ਰੇਆਮ ਪੁਲਿਸ ਦੇ ਉੱਤੇ ਜਿਹੜਾ ਉਹ ਹੱਥ ਚੁੱਕ ਰਿਹਾ, ਪੁਲਿਸ ਦੇ ਨਾਲ ਮਾਰ ਕੁਟਾਈ ਕਰ ਰਿਹਾ। ਸੋ ਇਹ ਨੌਜਵਾਨ ਜਿਹੜੇ ਆ, ਇਹ ਹੁਣ ਆਪਣੀ ਗਲਤੀ ਦਾ ਅਹਿਸਾਸ ਤਾਂ ਇਹਨਾਂ ਨੂੰ ਹੋ ਚੁੱਕਿਆ, ਪਰ ਪੁਲਿਸ ਇਹਨਾਂ ਨੂੰ ਛੱਡਣ ਦੇ ਮੂਡ 'ਚ ਨਜ਼ਰ ਨਹੀਂ ਆ ਰਹੀ, ਕਿਉਂਕਿ ਉਹ ਇੱਕ ਜਿਹੜਾ ਮਿਸਾਲ ਸਾਬਤ ਕਰਨਾ ਚਾਹੁੰਦੇ ਆ, ਤਾਂ ਜੋ ਅਗਾਂਹ ਵਾਸਤੇ ਕਈ ਨੌਜਵਾਨ ਜਿਹੜੇ ਅਜਿਹੀਆਂ ਹਰਕਤਾਂ ਕਰਦੇ ਆ, ਉਹਨਾਂ ਨੂੰ ਸਬਕ ਮਿਲ ਸਕੇ।
Subscribe to One India channel and never miss an update.